ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਠੀਕ ਹੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਆਪਾਂ ਗੱਲ ਕਰਨੀ ਹੈਗੀ ਆ ਜਦੋਂ ਆਪਾਂ ਬਾਹਰ ਖਾਣਾ ਖਾਣ ਜਾਂਦੇ ਆ ਉਸ ਬਾਰੇ। ਤੇ ਮੈਂ ਕਹਿੰਦੀ ਬਾਹਰ ਖਾਣਾ ਖਾਣ ਵਾਲੇ ਤੁਸੀਂ ਹੋ ਜਾਓ ਜੀ ਸਾਵਧਾਨ। ਅੱਜ ਤੁਹਾਨੂੰ ਮੈਂ ਇੱਕ ਇਦਾਂ ਦੀ ਗੱਲ ਦੱਸਦੀ ਆ ਕਿ ਤੁਸੀਂ ਬਾਹਰ ਖਾਣਾ ਖਾਣ ਦਾ ਨਾਮ ਹੀ ਨਾ ਲਓਗੇ। ਉਸ ਤੋਂ ਪਹਿਲਾਂ ਜੀ ਤੁਸੀਂ ਮੇਰੀ video ਨੂੰ ਨਾ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਕਿਉਂਕਿ ਸਾਡੀ video ਦੇ ਵਿੱਚ ਕੋਈ ਨਾ ਕੋਈ ਜਾਣਕਾਰੀ ਤਾਂ ਜ਼ਰੂਰ ਹੁੰਦੀ ਆ। ਆਪਾਂ ਕਿਹੜਾ ਕਹਿੰਦੇ ਹੁੰਦੇ ਮਾਂ ਪਿਓ ਜਾਂ ਕਿਸੇ ਦੇਵੀ ਦੇਵਤੇ ਦੀ ਸਹੁੰ ਖਾਣ ਨੂੰ ਕਹਿਣਾ ਆ ਵੀ ਤੁਹਾਨੂੰ ਉਹਦੀ ਕਸਮ ਲੱਗੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨਹੀਂ ਜੀ, ਆਪਾਂ ਇਹ ਕਹਿੰਦੇ ਆ ਕਿ ਸਾਡੀ video ਦੇ ਵਿੱਚ ਕੋਈ ਨਾ ਕੋਈ ਜਾਣਕਾਰੀ ਜ਼ਰੂਰ ਹੁੰਦੀ ਆ। ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਬਾਹਰ ਖਾਣਾ ਖਾਣ ਜਾਂਦੇ ਹਾਂ। ਦੇਖੋ ਜੀ, ਜਿਹੜਾ ਤਾਂ ਨਹੀਂ ਖਾਣਾ ਜਾਂਦਾ ਨਾ, ਬਾਹਰ ਨਹੀਂ ਜਾਂਦਾ, ਉਹ ਕਹਿੰਦੇ ਆ ਵੀ ਇਹਨਾਂ ਨੂੰ ਤਾਂ ਕੋਈ ਨੌਲੇਜ ਹੀ ਨਹੀਂ ਹੈਗੀ, ਇਹਨਾਂ ਨੂੰ ਤਾਂ ਜੀਣਾ ਹੀ ਨਹੀਂ ਆਉਂਦਾ ਹੈਗਾ। ਤੇ ਜਿਹੜੇ ਬਾਹਰ ਖਾਣਾ ਖਾਣ ਜਾਂਦੇ ਆ ਨਾ, ਉਹ ਕਹਿੰਦੇ ਵੀ ਅਸੀਂ ਤਾਂ ਬੜੇ ਹਾਈ ਫਾਈ ਆ, ਅਸੀਂ ਬਾਹਰ ਖਾਣਾ ਖਾਣ ਜਾਂਦੇ ਆ। ਨਹੀਂ, ਮੈਂ ਕਹਿੰਦੇ ਜੇ ਅਸੀਂ ਘਰ ਖਾਣਾ ਬਣਾਉਂਦੇ ਆ, ਅਸੀਂ ਘਰ ਖਾਣਾ ਬੱਚਿਆਂ ਲਈ ਬਣਾਉਂਦੇ ਆ, ਸਾਫ਼ ਸੁਥਰਾ ਬਣਾਉਂਦੇ ਹਾਂ, ਅਸੀਂ ਹਾਈ ਫਾਈ ਆ। ਅਸੀਂ ਘਰ ਜਿਹੜਾ ਬਣਾਉਂਦੇ ਨਾ, ਅਸੀਂ ਹਾਈ ਫਾਈ ਆ। ਬਾਹਰ ਖਾਣਾ ਖਾਣ ਜਾਂਦੇ ਆ ਆਲਸੀ ਲੋਕ। ਸਾਨੂੰ ਪਤਾ ਹੈ ਵੀ ਉੱਥੇ ਖਾਣਾ ਕਿਸ ਤਰ੍ਹਾਂ ਬਣਦਾ ਆ? ਨਹੀਂ ਨਾ ਪਤਾ। ਹੁਣ ਮੈਂ ਤੁਹਾਨੂੰ ਆਪ ਬੀਤੀ ਦੱਸਦੀ ਆ। ਇੱਕ ਦਿਨ ਕੀ ਹੋਇਆ, ਉਸ ਦਿਨ ਕਰਵਾ ਚੌਥ ਦਾ ਦਿਨ ਸੀ ਤੇ ਸਾਡੀ ਬਹੂ ਵੀ ਕਹਿੰਦੀ ਬਾਹਰ ਖਾਣਾ ਖਾਣ ਜਾਣਾ। ਅਸੀਂ ਬਾਹਰ ਚਲੇ ਗਏ ਜੀ। ਉੱਥੇ ਜਾ ਕੇ ਮੈਨੂੰ ਤਾਂ ਹੋਰ ਕੁਝ ਨਹੀਂ ਪਸੰਦ, ਮੈਨੂੰ ਇੱਕ ਟਿੱਕੀਆਂ ਜ਼ਰੂਰ ਪਸੰਦ ਆ। ਟਿੱਕੀਆਂ ਲੈ ਲਈਆਂ। ਜਦ ਮੈਂ ਉੱਥੇ ਆਲੇ ਦੁਆਲੇ ਦੇਖਿਆ, ਇੱਧਰ ਉੱਧਰ ਇਸ ਤਰ੍ਹਾਂ ਮੈਂ ਧਿਆਨ ਮਾਰ ਕੇ ਦੇਖਿਆ ਤੇ ਥਾਂ ਥਾਂ ਆਪਣੇ ਉਹ ਟਿਸ਼ੂ ਜਿਹੜੇ ਹੱਥ ਸਾਫ਼ ਕਰ ਕਰਕੇ ਉਹਨਾਂ ਨੇ ਸਿੱਟੇ ਹੋਏ ਸੀ। ਪਰ ਮੈਨੂੰ ਹੁਣ ਇਹ ਨਹੀਂ ਪਤਾ ਵੀ ਉਹ ਖਾਣਾ ਜਿੱਥੇ ਵੀ ਬਣਦਾ ਆ, ਉਹਨਾਂ ਦੀ ਜਿਹੜੀ ਰਸੋਈ ਆ, ਉੱਥੇ ਕਿਹੜੇ ਢੰਗ ਨਾਲ ਬਣਦਾ, ਸਾਨੂੰ ਕੁਛ ਨਹੀਂ ਪਤਾ। ਪਰ ਸਾਡੇ ਮੂਹਰੇ ਜਿਹੜਾ ਖਾਣਾ ਪਰੋਸਿਆ ਜਾਂਦਾ ਆ, ਉਹ ਬੜਾ ਇਸ ਤਰ੍ਹਾਂ ਲੱਗਦਾ ਵੀ ਬੜੀ ਸਾਫ਼ ਸਫਾਈ ਦੇ ਨਾਲ ਬਣਦਾ ਆ ਜਾਂ ਹੈ ਨਾ ਕਿੱਦਾਂ ਵੀ ਆ। ਅੱਛਾ ਜੀ, ਆਪਾਂ ਜਦ ਉੱਥੋਂ ਬਾਹਰ ਨਿਕਲੇ, ਮੈਂ ਤਾਂ ਨਾ ਮੈਂ ਬੱਚਿਆਂ ਨੂੰ ਕਹਿ ਤਾ, ਮੈਂ ਕਿਹਾ ਤੁਸੀਂ ਜਾਓ। ਕਹਿੰਦਾ ਮੰਮੀ ਨੇ, ਮੁੰਡਾ ਮੇਰਾ ਕਹਿੰਦਾ ਵੀ ਹੁਣ ਮੰਮੀ ਨੇ ਕੋਈ ਗੱਲ ਕਰਨੀ ਹੋਣੀ। ਮੈਂ ਕਿਹਾ ਹਾਂ, ਮੈਂ ਗੱਲ ਕਰਨੀ ਆ, ਤੁਸੀਂ ਜਾਓ ਬਾਹਰ। ਮੈਂ ਇਹਨਾਂ ਨੂੰ, ਬੱਚਿਆਂ ਆਪਣਿਆਂ ਨੂੰ ਬਾਹਰ ਭੇਜਤਾ ਤਾਂ ਮੈਂ ਉਸ ਦੁਕਾਨ ਵਾਲੇ ਦੇ ਨਾਲ ਜਿੱਥੇ ਆਪਾਂ ਗਏ ਸੀਗੇ ਖਾਣ, ਉਹਦੇ ਨਾਲ ਉਹਨੂੰ ਕਹਿ ਕੇ ਆਈ। ਮੈਂ ਕਿਹਾ ਦੇਖੋ, ਮੈਨੂੰ ਨਹੀਂ ਪਤਾ ਤੁਸੀਂ ਖਾਣਾ ਕਿੱਦਾਂ ਦਾ ਬਣਾਉਂਦੇ, ਕਿੱਦਾਂ ਦਾ ਨਹੀਂ ਬਣਾਉਂਦੇ, ਜੇ ਜਿੱਥੇ ਖਾਣਾ ਬਣਦਾ ਉੱਥੇ ਸਾਫ਼ ਸਫਾਈ ਹੈਗੀ ਜਾਂ ਨਹੀਂ ਹੈਗੀ, ਪਰ ਜਿੱਥੇ ਤੁਸੀਂ ਖਾਣਾ ਖਿਲਾ ਰਹੇ ਹੋ ਉੱਥੇ ਹੀ ਪਹਿਲਾਂ ਦੇਖ ਲਓ ਕਿੰਨੀ ਗੰਦਗੀ ਆ। ਉਹਨਾਂ ਨੇ ਮੇਰੇ ਮੂਹਰੇ ਵੜ ਕੇ ਹੱਥ ਜੋੜ ਕੇ ਕਿਹਾ, ਕੋਈ ਗੱਲ ਨਹੀਂ ਜੀ, ਅਸੀਂ ਇਸ ਗੱਲ ਦਾ ਧਿਆਨ ਰੱਖਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇੱਕ ਪਰਿਵਾਰ ਜਿਹੜਾ ਕਿ ਖਾਣਾ ਖਾਣ ਗਿਆ, ਇਹ ਗੱਲ ਹੈਗੀ ਹੈ ਜੀ ਗੁਰਗਾਉਂ ਦੀ, ਜਿੱਥੇ ਕਿ ਇੱਕ ਪੂਰੀ ਫੈਮਿਲੀ ਬਾਹਰ ਖਾਣਾ ਖਾਣ ਗਏ ਤੇ ਉਹਨਾਂ ਦੇ ਨਾਲ ਇਹ ਕਿੰਨਾ ਵੱਡਾ ਇੱਕ ਹਾਦਸਾ ਹੋ ਗਿਆ। ਜਦ ਉਹਨਾਂ ਨੇ ਖਾਣਾ ਖਾਧਾ ਤੇ ਫਿਰ ਦੇਖੋ ਉਹਨਾਂ ਨੂੰ ਉਹ ਇੱਕ ਕਹਿੰਦੇ ਵੀ ਮਾਊਥ ਫਰੈਸ਼ਨੈਸ ਜਿਹੜਾ ਉਹਨਾਂ ਨੂੰ ਖਾਣ ਵਾਸਤੇ ਦਿੱਤਾ ਗਿਆ, ਤੇ ਪਰ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ। ਉਹਨਾਂ ਦੇ ਜੀਭਾਂ ਲਾਲ ਹੋ ਗਈਆਂ, ਉਹਨਾਂ ਨੂੰ ਉਲਟੀਆਂ ਲੱਗ ਗਈਆਂ।
ਖੂਨ ਦੀਆਂ।
ਹਾਂ, ਖੂਨ ਦੀਆਂ ਉਲਟੀਆਂ ਲੱਗ ਗਈਆਂ। ਤੇ ਫਿਰ ਇਹ ਖਬਰ ਤੁਸੀਂ ਵੀ ਜ਼ਰੂਰ ਸੁਣੀ ਹੋਊਗੀ, ਕਿਉਂਕਿ ਮੈਂ ਵੀ ਖਬਰ ਹੀ ਸੁਣੀ ਆ। ਮੈਂ ਤਾਂ ਕਰਕੇ ਤੁਹਾਨੂੰ ਕਹਿੰਦੀ ਆ ਵੀ ਇਸ ਚੀਜ਼ ਤੋਂ ਮੇਰੀ ਫੈਮਿਲੀ ਵੀ ਜਾਣਕਾਰੂ ਹੋ ਜਾਵੇ, ਹਨਾ। ਅਸੀਂ ਤਾਂ ਖਬਰ ਸੁਣ ਕੇ ਮੈਨੂੰ ਤਾਂ ਇਹ ਕਹਿੰਨੀ ਬੱਚਿਆਂ ਨੂੰ, ਦੁਹਾਈ ਰੱਬ ਦੀ, ਬਾਹਰ ਖਾਣਾ ਖਾਣਾ ਬਿਲਕੁਲ ਛੱਡ ਦਿਓ। ਇਹ ਕੋਈ ਸ਼ੇਖੀ ਨਹੀਂ ਹੈਗੀ, ਕੋਈ ਇਹ ਹੈ ਨਹੀਂਗਾ ਵੀ ਅਸੀਂ ਬਹੁਤ ਪੈਸੇ ਵਾਲੇ ਆ ਵੀ ਅਸੀਂ ਬਾਹਰ ਖਾਣਾ ਖਾਣ ਜਾਣੇ। ਨਹੀਂ, ਤੁਸੀਂ ਬਾਹਰ ਜ਼ਹਿਰ ਖਾਣ ਜਾਂਦੇ ਆ। ਇੱਕ ਹੋਰ ਤੁਸੀਂ ਵੀ ਖਬਰ ਸੁਣੀ ਹੋਊਗੀ, ਪੈਟੀਆਂ, ਉਹਨਾਂ ਦੇ ਘਰ ਪੈਟੀਆਂ ਜਾਂਦੀਆਂ, ਉਹਨਾਂ ਨੇ ਆਨਲਾਈਨ ਕੋਈ ਆਰਡਰ ਕੀਤਾ ਸੀ, ਜਦ ਉਹਨਾਂ ਨੇ ਦੇਖਿਆ ਪੈਟੀ ਖੋਲ੍ਹ ਕੇ ਖਾਣ ਲੱਗੇ ਤੇ ਉਹਦੇ ਵਿੱਚ ਉੱਲੀ ਜੰਮੀ ਪਈ ਸੀ।
ਓਹੋ!
ਸ਼ਾਇਦ ਤੁਸੀਂ ਇਹ ਵੀ ਖਬਰ ਦੇਖੀ ਹੋਊਗੀ। ਤੇ ਜੀ ਉਹ ਉਹਨਾਂ ਨੇ ਜਦ ਪੈਟੀ ਜੇ ਉਹ ਨਾ ਖੋਲ੍ਹ ਕੇ ਖਾਂਦਾ ਤੇ ਉਹ ਉੱਲੀ ਭਰੀ ਪੈਟੀ ਉਹਨੇ ਖਾ ਜਾਣੀ ਸੀ। ਉਹਦਾ ਖਾਣ ਤੋਂ ਬਾਅਦ ਉਹਦਾ ਕੀ ਹਾਲ ਹੋਣਾ ਸੀ, ਇਹ ਕੋਈ ਪਤਾ ਨਹੀਂ ਸੀ।
ਓਕੇ।
ਉਹ ਤਾਂ ਉਹਦੇ ਕਰਮ ਚੰਗੇ ਸੀ ਵੀ ਉਹਨੇ ਪੈਟੀ ਖੋਲ੍ਹ ਲਈ।
ਹੂੰ।
ਫਿਰ ਉਹ ਉਸ ਰੈਸਟੋਰੈਂਟ ਦੇ ਵਿੱਚ ਲੈ ਕੇ ਆਇਆ ਵੀ ਇਹ ਦੇਖੋ ਤੁਹਾਡੀਆਂ ਪੈਟੀਆਂ, ਵੀ ਇਹਦਾ ਕੀ ਹਾਲ ਬਣਿਆ ਹੋਇਆ ਆ, ਹਨਾ।
ਮੋਸਟਲੀ ਆਪਾਂ ਚੀਜ਼ਾਂ ਨੂੰ ਰੈਪ ਕੀਤੇ ਹੋਏ ਹੀ ਖਾ ਲੈਂਦੇ ਹਾਂ, ਅਸੀਂ ਖੋਲ੍ਹਦੇ ਹੀ ਨਹੀਂ।
ਹਾਂ, ਰੈਪ ਖਾਣਾ ਆਪਾਂ ਜ਼ਿਆਦਾ ਕਹਿ ਦਿੰਦੇ ਵੀ ਇਹ ਵਧੀਆ ਆ, ਪਰ ਜ਼ਰੂਰੀ ਨਹੀਂ ਹੁੰਦਾ ਵੀ ਇਹ ਖਾਣਾ ਜਿਹੜਾ ਹੈ ਪੈਕਟ ਜਾਂ ਕੋਈ ਵੀ ਹੈ, ਇਹ ਵੀ ਬਹੁਤ ਵਧੀਆ ਹੋਣਗੇ।
ਹੂੰ।
ਹਾਂਜੀ, ਬਾਅਦ 'ਚ ਉਸ ਪਰਿਵਾਰ ਦੇ ਨਾਲ ਉਹ ਕਹਿੰਦੇ ਵੀ ਜਦੋਂ ਉਹਨਾਂ ਨੂੰ ਕਹਿੰਦੇ ਅੱਧਾ ਘੰਟਾ ਉਹ ਪਰਿਵਾਰ ਉੱਥੇ ਹੀ ਤੜਫਦਾ ਰਿਹਾ, ਸਾਰਾ ਸਟਾਫ ਜਿਹੜਾ ਉਹ ਭੱਜ ਗਿਆ, ਕੋਈ ਕਿਸੇ ਨੇ ਉਹਨਾਂ ਦੀ ਹੈਲਪ ਨਹੀਂ ਕੀਤੀ।
ਰੋਲ ਹੋ ਗਏ ਜਿੱਦਾਂ।
ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਵਾਲੇ ਆਏ, ਉਹਨਾਂ ਨੂੰ ਹੋਸਪਿਟਲ ਜਾ ਕੇ ਦਾਖਲ ਕਰਾਇਆ। ਤੇ ਜਦੋਂ ਉਹਨਾਂ ਨੂੰ ਡਾਕਟਰਾਂ ਨੇ ਦੱਸਿਆ ਵੀ ਤੁਹਾਨੂੰ ਇਹ ਇੱਕ ਡਰਾਈ ਆਈਸ ਹੁੰਦੀ ਆ ਜਿਹੜੀ ਤੁਸੀਂ ਖਾਧੀ ਆ, ਉਹਦੇ ਨਾਲ ਹੀ ਤੁਹਾਡੀ ਇਹ ਹਾਲਤ ਹੋਈ ਆ।
ਹੂੰ।
ਤੇ ਡਰਾਈ ਆਈਸ ਜਿਹੜੀ ਆ ਕਹਿੰਦੇ ਬਹੁਤ ਹੀ ਖਤਰਨਾਕ ਹੁੰਦੀ ਆ।
ਹੁੰਦੀ, ਹਾਂਜੀ।
ਮੈਨੂੰ ਇਸ ਬਾਰੇ ਬਾਹਲੀ ਨੌਲੇਜ ਨਹੀਂ ਹੈਗੀ ਤੇ ਇਹ ਸਾਨੂੰ ਤੁਹਾਨੂੰ ਥੋੜ੍ਹਾ ਜਿਹਾ ਸਾਡੀ ਬਹੂ ਦੱਸ ਦਿੰਦੀ ਆ, ਕਿਉਂਕਿ ਇਹ ਇੱਦਾਂ ਦੇ ਜਿੱਦਾਂ ਲੈਬ ਦੇ ਵਿੱਚ ਕੰਮ ਕਰਦੀ ਰਹੀ ਆ ਤੇ ਇਹਨੂੰ ਥੋੜ੍ਹੀ ਜਿਹੀ ਜਾਣਕਾਰੀ ਇਹਦੇ ਬਾਰੇ ਹੈਗੀ ਆ।
ਹੂੰ। ਹਾਂਜੀ, ਬਸ ਮੈਨੂੰ ਵੀ ਮਾੜਾ ਮੋਟਾ ਹੀ ਪਤਾ, ਜਿਵੇਂ ਡਰਾਈ ਆਈਸ ਨੂੰ ਆਪਾਂ ਸੈਂਪਲ ਦੀ ਜਿਹੜੀਆਂ ਵਾਇਲਸ ਹੁੰਦੀਆਂ ਨਾ, ਉਹਨਾਂ ਨੂੰ ਸਟੋਰ ਕਰਨ ਦੇ ਲਈ ਯੂਜ਼ ਕਰਦੇ ਹਾਂ।
ਰੱਖਿਆ ਜਾਂਦਾ ਆ।
ਉਹਦੇ ਵਿੱਚ ਕਾਰਬਨ ਡਾਈਆਕਸਾਈਡ ਦਾ ਇਸਤੇਮਾਲ ਕਰਕੇ ਉਹ ਆਈਸ ਨੂੰ ਤਿਆਰ ਕੀਤਾ ਜਾਂਦਾ, ਸੁੱਕੀ ਬਰਫ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਿੰਦੀ ਦੇ ਵਿੱਚ।
ਹਾਂ, ਜਿਹਨੂੰ ਸੁੱਕੀ ਬਰਫ਼ ਕਹਿ ਦਿੰਦੇ ਆ।
ਅਤੇ ਉਹ ਇਨਸਾਨ ਦੇ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ, ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦੀ ਹੈ।
ਹਾਂ, ਹਾਂ ਹੁੰਦਾ। ਕਹਿੰਦੇ ਇਹਨੂੰ ਇੱਕ ਕਹਿੰਦੇ ਜੇ ਬਾਕਸ ਦੇ ਵਿੱਚ ਵੀ ਆਪਾਂ ਬੰਦ ਕਰਕੇ ਰੱਖ ਦਿੰਨੇ ਆ ਨਾ, ਤੇ ਇਹ ਜਿਹੜਾ ਆ ਉਹ ਬਾਕਸ ਫਟ ਜਾਊਗਾ, ਇਹ ਨਹੀਂ ਹੁੰਦਾ।
ਹੂੰ। ਕਿਉਂਕਿ ਉਹ ਗੈਸ ਰਿਲੀਜ਼ ਕਰਦੀ ਆ।
ਹਾਂ, ਉਹ ਗੈਸ ਉਹਦੇ ਵਿੱਚੋਂ ਨਿਕਲਦੀ ਆ, ਉਹਦਾ ਪਾਣੀ ਨਹੀਂ ਬਣਦਾ ਹੈਗਾ।
ਹੂੰ। ਹੂੰ। ਹੂੰ ਹੂੰ।
ਜਿੱਦਾਂ ਆਪਾਂ ਫਰਿੱਜ 'ਚੋਂ ਬਰਫ਼ ਕੱਢਦੇ ਆ, ਉਹਦਾ ਪਾਣੀ ਬਣ ਜਾਂਦਾ ਆ।
ਹਾਂ।
ਇਹ ਜਿਹੜੀ ਡਰਾਈ ਆਈਸ ਆ, ਇਹਦੇ ਵਿੱਚੋਂ ਖਤਰਨਾਕ ਜਿਹੜੀ ਇੱਕ ਗੈਸ ਆ ਨਿਕਲਦੀ ਆ, ਨਿਕਲਦੀ ਆ।
ਧੂੰਆਂ ਜਿਹਾ ਨਿਕਲਦਾ ਵਿੱਚੋਂ।
ਤੇ ਇਹ ਨਹੀਂ ਹੁਣ ਉਸ ਪਰਿਵਾਰ ਦਾ ਬਹੁਤ ਉਹਨਾਂ ਦਾ ਬਹੁਤ ਬੁਰਾ ਹਾਲ ਹੋਇਆ। ਇਹ ਜੀ ਗੱਲ ਹੈਗੀ ਆ ਮੇਰਾ ਖਿਆਲ ਮਾਰਚ ਮਹੀਨੇ ਦੀ, ਇਹ ਮਾਰਚ ਮਹੀਨੇ ਦੀ ਗੱਲ ਆ। ਤੇ ਮੈਂ ਇਹ ਖਬਰ ਉਦੋਂ ਸੁਣੀ ਸੀ ਤੇ ਬੱਚੇ ਸਾਡੇ ਕਰਦੇ ਰਹਿੰਦੇ ਬਾਹਰ ਖਾਣਾ ਖਾਣ ਜਾਣਾ, ਬਾਹਰ ਖਾਣਾ ਖਾਣ ਜਾਣਾ। ਇਹ ਮੈਂ ਖਬਰ ਉਹਨਾਂ ਨੂੰ ਵੀ ਇਹ ਸੁਣਾਈ ਤੇ ਮੈਂ ਕਹਿੰਦੀ ਨਹੀਂ, ਘਰ ਜਿੱਦਾਂ ਦੀ ਵੀ ਰੋਟੀ ਬਣਦੀ ਆ, ਘਰ ਬਹਿ ਕੇ ਆਪਣਾ ਤੁਸੀਂ ਖਾਣਾ ਖਾਓ। ਬਾਕੀ ਜੀ ਤੁਹਾਡੀ ਮੌਜ ਆ ਜੀ, ਸਦਕੇ ਜਿੱਥੇ ਤੁਸੀਂ ਜਾਣਾ ਜਾ ਸਕਦੇ ਆ। ਆਪਾਂ ਤੱਕ ਤੁਹਾਨੂੰ ਅਗਾਹ ਕਰਾਉਣਾ ਸੀ, ਕਰਾ ਦਿੱਤਾ, ਅੱਗੇ ਜੀ ਤੁਹਾਡੀ ਮਰਜ਼ੀ ਆ।
ਹੂੰ। ਜੇ ਹਾਦਸਾ ਹੋਣ ਤੋਂ ਬਾਅਦ ਆਪਾਂ ਸਤਰਕ ਹੋਵਾਂਗੇ, ਕੋਈ ਫਾਇਦਾ ਨਹੀਂ ਹੈਗਾ।
ਹਾਂ ਹਾਂ, ਜੇ ਆਪਾਂ ਕਹਿੰਦੇ ਦੇਖ ਕੇ ਵੀ ਕਹਿੰਦੇ ਮੱਖੀ ਨਿਗਲਣੀ ਆ, ਫਿਰ ਤਾਂ ਆਪਾਂ ਕੁਛ ਨਹੀਂ ਕਰ ਸਕਦੇ, ਹਨਾ।
ਹੂੰ।
ਜੇ ਸਾਨੂੰ ਹੁਣ ਚੀਜ਼ਾਂ ਦਾ ਇਹਨਾਂ ਦਾ ਪਤਾ ਆ, ਹੁਣ ਦੇਖੋ ਮੌਸਮ ਕਿੱਦਾਂ ਦਾ ਚੱਲਦਾ, ਬਰਸਾਤੀ ਮੌਸਮ, ਮਿੰਟੋ ਮਿੰਟ ਹੀ ਚੀਜ਼ਾਂ ਖਰਾਬ ਹੋ ਜਾਂਦੀਆਂ ਆ।
ਹੂੰ। ਖਰਾਬ ਹੁੰਦੀ।
ਸਾਡਾ ਆਟਾ ਵੀ ਜ਼ਰਾ ਕੁ ਪਿਆ ਰਵੇ ਨਾ ਬਾਹਰ ਫਰਿੱਜ ਤੋਂ, ਉਹ ਵੀ ਖਰਾਬ ਹੋ ਜਾਂਦਾ ਆ। ਇਹਨਾਂ ਨੇ ਤਾਂ ਇੰਨਾ ਖਾਣਾ ਬਣਾਇਆ ਹੁੰਦਾ ਆ ਕਿ ਉਹ ਕਿਸ ਤਰ੍ਹਾਂ ਉਹਨੂੰ ਸਟੋਰ ਕਰਦੇ ਹੋਣਗੇ, ਕਿ ਉਹ ਚੰਗਾ ਹੈ ਸਾਡੀ ਸਿਹਤ ਦੇ ਲਈ?
ਹੂੰ
ਨਹੀਂ, ਬਿਲਕੁਲ ਨਹੀਂ। ਸਾਡੇ ਬੱਚਿਆਂ ਨੂੰ ਆਪਾਂ ਕਿੰਨਾ ਪੁੱਠਾ ਗਜਾਇਆ ਹੋਇਆ ਆ। ਚਲੋ ਜੇ ਮਾਵਾਂ ਵੀ ਅੱਜ ਕੱਲ੍ਹ ਇੱਦਾਂ ਢੀਠ ਹੋ ਗਈਆਂ ਆ, ਉਹ ਵੀ ਕਹਿ ਦਿੰਦੀਆਂ ਨਹੀਂ ਜੀ ਬਾਹਰੋਂ ਬਰਗਰ ਮੰਗਾ ਲਓ, ਨਿਊਡਲ ਮੰਗਾ ਲਓ, ਇਹ ਮੰਗਾ ਲਓ, ਉਹ ਮੰਗਾ ਲਓ, ਪਰ ਨਹੀਂ, ਤੁਸੀਂ ਆਪਣੇ ਬੱਚਿਆਂ ਨੂੰ ਬੇਸ਼ੱਕ ਦੀ ਘਰ 'ਚ ਤੁਸੀਂ ਮੂੰਗੀ ਮਸਰਾਂ ਦੀ ਦਾਲ ਬਣਾ ਕੇ ਸੁੱਕਾ ਫੁਲਕਾ ਆਪਣੇ ਬੱਚਿਆਂ ਨੂੰ ਦਿਓ, ਉਹਦੇ ਨਾਲ ਸਾਡੇ ਬੱਚੇ ਵੀ ਸੇਫ ਆ, ਅਸੀਂ ਵੀ ਸੇਫ ਆ।
ਹੂੰ।
ਤੇ ਤੁਸੀਂ ਆਪਣੇ ਇਹ video ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਆ ਤਾਂ ਜੋ ਹਰ ਇੱਕ ਦਾ ਬਚਾਅ ਹੋ ਸਕੇ। ਸਾਵਧਾਨ ਰਹੋ, ਆਪਣਾ ਖਿਆਲ ਰੱਖੋ, ਤਾਂ ਹਾਦਸਾ, ਇਹ ਕੋਈ ਹਾਦਸਾ ਕਿਸੇ ਦੇ ਨਾਲ ਨਾ ਹੋਵੇ ਤੇ ਤੁਸੀਂ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੋ।
ਹਾਦਸਾ ਹੋਣ ਤੋਂ ਬਚ ਸਕੇ। ਹਾਂ।
ਤੁਹਾਨੂੰ ਮੇਰੀ ਇਹ video ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਣਾ ਜੀ ਕਿ ਤੁਸੀਂ ਇਹ ਖਬਰ ਪਹਿਲਾਂ ਵੀ ਸੁਣੀ ਆ।
ਹੂੰ।
ਤੇ ਮਿਲਦੇ ਆ।
ਕਿਉਂਕਿ ਵੱਡਾ ਹਾਦਸਾ ਹੋਣ ਤੋਂ ਬਾਅਦ ਆਪਾਂ ਸਤਰਕ ਹੋਣ ਦਾ ਕੀ ਫਾਇਦਾ? ਇਹੀ ਹੋਊਗਾ ਕਿ ਰੈਸਟੋਰੈਂਟ ਨੂੰ ਸੀਲ ਕੀਤਾ ਜਾਊਗਾ, ਉਹਨਾਂ ਦੇ ਸਟਾਫ 'ਤੇ FIR ਕੀਤੀ ਜਾਊਗੀ, ਪਰ ਤੁਹਾਡੀ ਜਾਨ ਨਹੀਂ ਉਹਨਾਂ ਨੇ ਬਚਾਉਣੀ ਹੈਗੀ।
ਹਾਂ, ਪਰ ਉਹਨਾਂ ਨੇ ਨਹੀਂ ਕੀਤਾ ਕਹਿੰਦੇ। ਹਾਂ ਹਾਂ, ਬਿਲਕੁਲ ਨਹੀਂ। ਅਗਲਾ ਕਹਿੰਦੇ ਸਾਰਾ ਸਟਾਫ ਹੀ ਦੌੜ ਗਿਆ।
ਹੂੰ।
ਹਾਂ ਹਾਂ, ਹਾਂਜੀ, ਤੁਹਾਨੂੰ ਜੇ ਮੇਰੀ video ਵਧੀਆ ਲੱਗੀ ਹੋਵੇ ਤੇ ਤੁਸੀਂ ਮੇਰੀ video ਨੂੰ ਸ਼ੇਅਰ ਜ਼ਰੂਰ ਕਰਿਓ ਜੀ।
ਕਿਸੇ ਨੇ ਨਹੀਂ ਹੈਲਪ ਕੀਤੀ।
ਤੇ ਆਪਾਂ ਜੀ ਮਿਲਦੇ ਹਾਂ ਆਪਾਂ ਅਗਲੀ video ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।